ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਵਾਲਿਆਂ ਤੇ YouTube ਵਾਲਿਆਂ ਨੂੰ। ਆਪਾਂ ਲੈ ਕੇ ਆਏ ਵੀਰੇ ਅੱਜ ਚਾਰ ਚੀਜ਼ਾਂ ਤੇ ਇਹ ਮਸ਼ੀਨ ਆ ਵੀਰੇ, ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਮਸ਼ੀਨ ਆ, ਪੇਟੀ ਬੰਦ ਇੰਜਣ ਆ ਤੇ ਪੂਰੀ ਸਾਫ਼ ਪਈ ਆ, ਕਿਤੋਂ ਗਲੀ ਨਹੀਂ, ਕਿਤੋਂ ਕਿਤੋਂ ਰੰਗ ਟੱਚ ਨਹੀਂ, ਨਾਲ ਦਾ ਰੰਗ ਆ। ਇਹ ਹੈਗੀ ਆ ਦੋ ਹਜ਼ਾਰ ਬਾਰਾਂ ਮਾਡਲ ਆ ਤੇ ਇਹਦਾ ਮੰਗਦੇ ਆ ਵੀਰ ਛੇ ਲੱਖ ਅੱਸੀ ਹਜ਼ਾਰ। ਮੌਕੇ 'ਤੇ ਵੀਰਾਂ ਦੇ ਫੁੱਲ ਮਾਣ ਤਾਣ ਕਰ ਦਿਆਂਗੇ। ਰਿਪੇਅਰ ਸਾਰਾ ਹੋਈ ਵੀ ਆ ਤੇ ਅੱਸੀ ਕੁ ਪੈਸੇ ਟਾਇਰ ਆ ਮੂਹਰਲੇ ਤੇ ਮਗਰਲੇ, ਤੇ ਬਿਲਕੁਲ ਕੰਮ ਸਾਰਾ ਹੋਇਆ ਵਾ, ਸਾਫ਼ ਪਈ ਆ ਮਸ਼ੀਨ, ਕਿਤੋਂ ਗਲੀ ਨਹੀਂ, ਸਰਗਾਜ ਮਸ਼ੀਨ ਆ। ਤੇ ਕਿਸੇ ਵੀਰ ਭਾਈ ਨੇ ਲੈਣੀ, ਉੱਤੇ ਸਕਰੀਨ 'ਤੇ ਨੰਬਰ ਚੱਲੀ ਜਾਂਦਾ ਤੇ ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਵੀਰੇ ਇੱਕ ਵੱਡੀ ਕਿਰਪੈਨ ਆ, ਕਿਸੇ ਵੀਰ ਭਾਈ ਨੇ ਲੈਣੀ, ਸੰਪਰਕ ਕਰ ਸਕਦੇ, ਉੱਤੇ ਸਕਰੀਨ 'ਤੇ ਨੰਬਰ ਚੱਲੀ ਜਾਂਦਾ। ਬਹੁਤ ਵਧੀਆ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣਾ, ਸੰਪਰਕ ਕਰ ਲਓ ਇਹ ਵੀਰਾਂ ਨਾਲ। ਦੋ ਹਜ਼ਾਰ ਇੱਕੀ ਮਾਡਲ ਆ ਤੇ ਰੇਟ ਤੁਸੀਂ ਪੁੱਛ ਲਓ ਫੋਨ ਲਾ ਕੇ, ਤੇ ਇੱਕੋ ਹੀ ਨੰਬਰ ਆ ਦੋਵਾਂ ਮਸ਼ੀਨਾਂ ਦਾ, ਦੋਵੇਂ ਵੀਡੀਓ ਫੁੱਟ ਵੀਡੀਓ ਬਣਾਈਆਂ, ਇੱਕੋ ਨੰਬਰ ਆ ਤੇ ਇਹ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਮਸ਼ੀਨ ਆ, ਪੇਟੀ ਬੰਦ ਇੰਜਣ ਆ, ਨਵੇਂ ਟਾਇਰ ਆ ਬਿਲਕੁਲ, ਤੇ ਬਹੁਤ ਘੱਟ ਚੱਲੀ ਵੀ ਆ ਤੇ ਲੋਕਲ ਚੱਲੀ ਵੀ ਆ ਮਸ਼ੀਨ, ਬਾਹਰ ਚੱਲੀ ਨਹੀਂ। ਪੂਰੀ ਸਾਫ਼ ਮਸ਼ੀਨ ਆ ਤੇ ਕੋਕਾ ਪੀਸ ਮਸ਼ੀਨ ਆ ਤੇ ਨਾਲ ਦਾ ਰੰਗ, ਕਿਤੋਂ ਰੰਗ ਦਾ ਕੀ ਨਹੀਂ, ਕੁਛ ਨਹੀਂ। ਇਹ ਹੈਗੀ ਆ ਨੌ ਸੌ ਪਚਾਸੀ, ਨੌ ਸੌ ਪਚਾਸੀ ਮਸ਼ੀਨ ਆ। ਵੀਰੇ ਗੱਡੀ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਸੰਪਰਕ ਕਰ ਸਕਦੇ। ਬਹੁਤ ਵਧੀਆ ਗੱਡੀ ਆ, ਬਿਲਕੁਲ ਨਵੇਂ ਟਾਇਰ ਆ, ਪੂਰੀ ਸਾਫ਼ ਪਈ ਆ, ਨਾਲ ਦਾ ਰੰਗ ਕਿਤੋਂ ਲੱਗੀ ਨਹੀਂ, ਨਾਲ ਦਾ ਰੰਗ ਆ ਸਾਰਾ, ਕਿਤੋਂ ਰੰਗ ਟੱਚ ਨਹੀਂ, ਪੂਰੀ ਸਾਫ਼ ਪਈ ਆ, ਕਿਤੋਂ ਦਾਗੀ ਨਹੀਂ, ਕੋਈ ਡੈਂਟ ਨਹੀਂ, ਮਿੰਟ ਨਹੀਂ ਗੱਡੀ 'ਚ। ਇਹ ਹੈਗੀ ਦੋ ਹਜ਼ਾਰ ਸਤਾਰਾਂ ਮਾਡਲ, ਚਾ ਚੌਵੀ ਤਾਈਂ ਪਾਸ ਮੰਦੀ ਜਿਹੜੀ, ਚੌਵੀ ਤਾਈਂ ਪਾਸ ਮੈਂ, ਦੋ ਹਜ਼ਾਰ ਸਤਾਰਾਂ ਮਾਡਲ ਆ ਤੇ ਇਹਦਾ ਮੰਗਦੇ ਵੀਰ ਦਸ ਲੱਖ ਰੁਪਈਆ। ਮੌਕੇ 'ਤੇ ਵੀਰ ਮਾਂ ਦੇ ਫੁੱਲ ਮਾਣ ਤਾਣ ਕਰ ਦਿਆਂਗੇ। ਸਾਰੀ ਜਾਣਕਾਰੀ ਲੈਣੀ, ਉੱਤੇ ਸਕਰੀਨ 'ਤੇ ਨੰਬਰ ਚੱਲੀ ਜਾਂਦਾ ਤੇ ਸਾਰੀ ਜਾਣਕਾਰੀ ਲੈ ਸਕਦੇ ਆ। ਪੂਰੀ ਵਧੀਆ ਗੱਡੀ ਆ, ਸਾਫ਼ ਪਈ ਆ। ਵੀਰੇ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਤੇ ਵੀਰੇ ਨਾ ਵੀਡੀਓ ਸ਼ੇਅਰ ਕਰ ਦਿਆ ਕਰੋ। ਵੀਰੇ ਗੱਡੀ ਆ, ਇਹ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰ ਸਕਦੇ। ਬਹੁਤ ਵਧੀਆ ਗੱਡੀ ਆ, ਬਿਲਕੁਲ ਨਵੀਂ ਗੱਡੀ ਆ, ਅੱਸੀ ਤੋਂ ਨੱਬੇ ਪੈਸੇ ਟਾਇਰ ਆ, ਬਿਲਕੁਲ ਨਾਲ ਦਾ ਰੰਗ, ਸਾਰਾ ਕੁਛ ਪੂਰੀ ਸਾਫ਼ ਪਈ ਆ।
ਦੋ ਹਜ਼ਾਰ ਇਹ ਹੈਗੀ ਆ ਦਸ ਮਾਡਲ ਆ ਤੇ ਪੂਰੀ ਵਧੀਆ ਨਵੇਂ ਟਾਇਰ ਆ, ਬਿਲਕੁਲ ਪੂਰੀ ਸਾਫ਼ ਗੱਡੀ ਆ। ਕਿਸੇ ਵੀਰ ਭਾਈ ਨੇ ਲੈਣੀ, ਇਹਨਾਂ ਨਾਲ ਵੀਰਾਂ ਨਾਲ ਸੰਪਰਕ ਕਰ ਲਓ। ਦੋ ਹਜ਼ਾਰ ਦਸ ਮਾਡਲ ਆ ਇਹਦਾ ਇਹਦਾ ਦੋ ਹਜ਼ਾਰ ਦਸ ਮਾਡਲ ਆ, ਇਹਦਾ ਮੰਗਦੇ ਆ ਇੱਕ ਲੱਖ ਅੱਸੀ ਹਜ਼ਾਰ। ਮੌਕੇ ਤੇ ਵੀਰਾਂ ਦੇ ਫੁੱਲ ਮਾਣ ਤਾਣ ਕਰ ਦਿਆਂਗੇ। ਪੂਰੀ ਸਾਫ਼ ਆ, ਗੇਅਰ ਗੇ ਦੀ ਤੇ ਇੰਜਨ ਦੀ ਓਕੇ ਆ ਗੱਡੀ, ਪੂਰੀ ਸਾਫ਼ ਗੱਡੀ ਹੈ। ਕਿਸੇ ਵੀਰ ਭਾਈ ਨੇ ਲੈਣੀ, ਸੰਪਰਕ ਕਰ ਸਕਦੇ ਹੋ ਉੱਤੇ ਸਕਰੀਨ ਤੇ ਚੱਲਦੇ ਨੰਬਰਾਂ ਤੇ। ਬਹੁਤ ਵਧੀਆ ਗੱਡੀ ਆ।